ਜ਼ਰਾ। ਜੇ ਦੀਪੂ ਹੋ ਸਕੇ ਪਿੱਛੇ ਟਰਾਂਸਲੇਸ਼ਨ ਚਲਾ ਦਿਓ ਇਹਦੀ। ਵੈਸੇ ਤਾਂ ਸਾਰੇ, ਵੈਸੇ ਤਾਂ ਤੁਹਾਡੀ ਸਾਰਿਆਂ ਦੀ ਪੈਦਾਇਸ਼ ਪਰਵਰਿਸ਼ ਤਾਂ ਪੰਜਾਬ ਦੀ ਲੱਗਦੀ ਮੈਨੂੰ। ਪੰਜਾਬ ਤੋਂ ਆਇਆ ਸਾਰੇ? ਚੱਕਰ ਹੀ ਕੋਈ ਨਹੀਂ ਫਿਰ ਤਾਂ, ਟਰਾਂਸਲੇਸ਼ਨ ਟਰੂਸਲੇਸ਼ਨ ਦੀ ਜ਼ਰੂਰਤ ਨਹੀਂ ਹੈ, ਸਿੱਧਾ ਕੰਮ ਚੱਲਦਾ। ਪਰ ਜਿਹੜੇ ਇੱਥੇ ਬੋਰਨ ਦੇ, ਇੱਥੇ ਬੋਰਨ ਬੱਚੇ ਵੀ ਆਏ ਥੋੜੇ ਜਿਹੇ ਜਿਹੜੇ, ਉਹਦਾ ਨਾਮ ਹੈ ਤਬਾਦਲੇ। ਜੇ ਨਹੀਂ ਵੀ ਚੰਗਾ ਲੱਗਾ ਤੁਸੀਂ ਕਹਿਣਾ ਵਾਹ ਵਾਹ ਵਾਹ, ਠੀਕ ਆ। ਜਸਟ ਫਾਰ ਮੀ ਪਾਕਿਸਤਾਨ, ਮੈਨੂੰ ਪਹਿਲੇ ਸਮਝ ਆ ਗਈ ਸੀ ਸਰ, ਮੈਂ ਕਿਹਾ ਵੀ ਦੇਖੋ ਲਹਿੰਦੇ ਤੋਂ ਆ ਰਹੇ ਨੇ, ਇਹ ਤੁਹਾਡੇ ਇੱਥੋਂ ਹੀ ਪਤਾ ਲੱਗ ਜਾਂਦਾ। ਇੱਕ ਗਲਾਸਗੋ, ਇੱਕ ਬੋਸਟਨ, ਪੈਰਿਸ ਤੇ ਇੱਥੇ ਲਹਿੰਦਾ ਪੰਜਾਬ ਬੜਾ ਆਉਂਦਾ। ਕੋਈ ਜ਼ੋਰਦਾਰ ਤਾੜੀ ਮਾਰ ਦਿਓ ਉਸ ਪੰਜਾਬ ਦੇ ਨਾਮ ਦੀ ਵੀ। ਤੇ ਲੰਡਨ ਦਾ ਹੁਣ ਮੇਅਰ ਹੀ ਆਪਣੇ ਨੇ, ਚੱਕਰ ਕੋਈ ਨਹੀਂ ਹੈ। ਖਿੱਲਰੇ ਖਿਆਲਾਂ ਦੇ ਤਬਾਦਲੇ ਕਰਾ ਕੇ ਮੈਂ ਤਾਂ ਕਾਗਜ਼ਾਂ ਦਾ ਸਾਂਭ ਲਿਆ ਥੱਬਾ। ਤੁਸੀਂ ਕਹਿਣਾ ਵਾਹ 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 ਵਾਹ। ਮੈਂ ਰਿਕਾਰਡ ਕਰ ਲੈਂਦਾ, ਇਹ ਸੋਸ਼ਲ ਮੀਡੀਆ ਤੇ ਤੁਹਾਨੂੰ ਪਤਾ ਹੀ, ਉੱਥੇ ਕਿਹੜਾ ਪਤਾ ਲੱਗਣਾ ਮੈਂ ਕਿਹਾ ਕਿ ਵਾਹ ਵਾਹ ਕਰਾਈ ਹੈ। ਲਓ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤਬਾਦਲੇ ਗਾਉਣ ਲੱਗਾ ਸੀ, ਇਹਨਾਂ ਨੂੰ ਇੰਨਾ ਜ਼ਿਆਦਾ ਪਸੰਦ ਆਇਆ, ਆਪ ਹੀ ਵਾਹ ਵਾਹ ਕਰੀ ਜਾ ਰਹੇ। ਦੇਖੋ ਜਰਾ। ਖਿੱਲਰੇ ਖਿਆਲਾਂ ਦੇ ਤਬਾਦਲੇ ਕਰਾ ਕੇ ਮੈਂ ਤਾਂ ਕਾਗਜ਼ਾਂ ਦਾ ਸਾਂਭ ਲਿਆ ਥੱਬਾ। ਸੀ ਥੱਬੇ ਦੇ ਵਿੱਚੋਂ ਯਾਦਾਂ ਵਾਲੇ ਮਰਲੇ ਕਨਾਲਾਂ ਕਿੱਲੇ ਜੋੜ ਕੀਤਾ ਦਿਲਾਂ ਦੀ ਜ਼ਮੀਨ ਦਾ ਮੁਰੱਬਾ। ਮੁਰੱਬੇ ਦੇ ਤਾਂ ਸੱਜੇ ਪਾਸੇ ਗਮਾਂ ਦੀਆਂ ਪੈਲੀਆਂ, ਕੀ ਦੱਸੀਏ ਜੀ ਜਿਨ੍ਹਾਂ ਦਾ ਸੁਭਾਅ ਏ ਬੜਾ ਕੱਬਾ। ਕੱਬਾ ਨਾ ਪੁੱਛੋ ਮਸਾਂ ਈ ਮਨਾਇਆ ਜੀ, ਮੈਂ ਗਲ ਪੱਲਾ ਪਾਇਆ ਤਾਂ ਹੀ ਮੰਨਿਆ ਉਦਾਸੀਆਂ ਦਾ ਅੱਬਾ। ਅੱਬੇ ਨੇ ਉਹਦੇ ਵੱਟੇ ਕੁਛ ਚਾਵਾਂ ਦੇ ਸੀ ਬੂਠਾ ਲਗਵਾਇਆ, ਨਾਲੇ ਰੱਖ ਲਿਆ ਸੱਧਰਾਂ ਦਾ ਡੱਬਾ। ਡੱਬੇ ਦੇ ਵਿੱਚੋਂ ਕੁਛ ਕੋਈ ਮੰਗਾਂ ਦਾ ਬਿਆਨਾ ਕਰਵਾਉਣ ਵੇਲੇ ਜੂਨ ਦਾ ਵਸੀਲਾ ਇੱਕ ਲੱਭਾ। ਤੇ ਮਸਾਂ ਕਿਤੇ ਆਰਜ਼ੀ ਨਵੀਸੀ ਕਹਿ ਕੇ ਪੱਲਾ ਛੁਡਵਾਇਆ, ਹੋਰ ਕਰਨਾ ਪਿਆ ਜੀ ਲੱਲਾ ਪੱਬਾ। ਕਿ ਔਖੇ ਸੌਖੇ ਜਮਾਬੰਦੀ ਸਾਹਾਂ ਦੀ ਦਾ ਲੱਠਾ ਕਢਵਾਇਆ, ਉੱਥੇ ਮਿਟਿਆ ਬੈਨਾਵੇਂ ਵਿੱਚੋਂ ਬੱਬਾ। ਐਦਾ ਕਈ ਵਾਰੀ ਸਤੰਬਰ ਟੈਸਟ ਵੀ ਆ ਜਾਂਦਾ, ਤਿਆਰ ਰਹਿਣਾ ਤੁਸੀਂ। ਕਿ ਔਖੇ ਸੌਖੇ ਜਮਾਬੰਦੀ ਸਾਹਾਂ ਦੀ ਦਾ ਲੱਠਾ ਕਢਵਾਇਆ, ਉੱਥੇ ਮਿਟਿਆ ਬੈਨਾਵੇਂ ਵਿੱਚੋਂ ਬੱਬਾ। ਜੀ ਹੁਣ ਦੱਸੋ ਕਿਹੜੇ ਕਾਨੂੰਗੋ ਤੋਂ ਗਰਦੌਰੀਆਂ ਕਰਾਈਏ, ਕਿਹੜਾ ਮੇਟ ਦੂਗਾ ਲੇਖਾਂ ਉੱਤੋਂ ਧੱਬਾ। ਕਿ ਚੱਲ ਦਿਲਾ ਫਰੈਂਕਫਰਟ ਤਹਿਸੀਲ ਚ ਅਪੀਲ ਪਾ ਕੇ ਦੇਖ, ਹੋ ਜੇ ਖਾਤਾ ਸਿੱਧਾ ਸ਼ਾਇਦ ਇਹ ਬੇਢੱਬਾ।
ਤੇ ਉੱਤੋਂ ਕਿਤੇ ਹੱਕ 'ਚ ਖਲੋ ਗਿਆ ਜੇ ਰੂਹ ਦਾ ਪਟਵਾਰੀ, ਦੇ ਦੂ ਵਗਦੀ ਜ਼ਮੀਨ ਵਿੱਚੋਂ ਗੱਭਾ। ਤਹਿਸੀਲਦਾਰੋ ਕਿਤੇ ਸਰਤਾਜ ਦਾ ਨਾ ਬੰਨਾ ਜੁੜੇ, ਬਿਰਹਾ ਨਾ ਉਮਰਾਂ ਦਾ ਵੈਰੀ ਪਾਸਾ ਖੱਬਾ। ਚਲੋ ਖੱਬੇ ਪਾਸੇ ਵਾਲੇ ਥੋੜੀ ਤਾਰੀਫ। ਮਰਹਬਾ, ਆਫਰੀਨ, ਕੁਰਬਾਨ। ਇਹ ਦੋ ਤਿੰਨ ਲਫ਼ਜ਼ ਨੇ ਉਰਦੂ ਦੇ, ਇਹ ਤੁਹਾਨੂੰ ਭਾਜੀ ਦੱਸ ਸਕਦੇ ਆ। ਤੁਸੀਂ ਕਹਿਣਾ ਮੁਕਰਰ, ਮਤਲਬ ਦੁਬਾਰਾ ਕਹੋ। ਤਹਿਸੀਲਦਾਰੋ ਕਿਤੇ ਸਰਤਾਜ ਦਾ ਨਾ ਬੰਨਾ ਜੁੜੇ, ਬਿਰਹਾ ਨਾ ਉਮਰਾਂ ਦਾ ਵੈਰੀ ਪਾਸਾ ਖੱਬਾ। ਜੀ ਹਾੜਾਂ ਸੱਚੀ ਸਾਡੇ ਇੰਤਕਾਲ ਤੇ ਵਸੀਕੇ ਦੀ ਨਵੀਸੀ ਹੁਣ ਤੇਰਿਆਂ ਹੱਥਾਂ ਦੇ ਵਿੱਚ ਰੱਬਾ। ਖਿੱਲਰੇ ਖਿਆਲਾਂ ਦੇ ਤਬਾਦਲੇ ਕਰਾ ਕੇ ਮੈਂ ਤਾਂ ਕਾਗਜ਼ਾਂ ਦਾ ਸਾਂਭ ਲਿਆ ਥੱਬਾ। ਥੱਬੇ ਦੇ ਵਿੱਚੋਂ ਯਾਦਾਂ ਵਾਲੇ ਮਰਲੇ ਕਨਾਲਾਂ ਕਿੱਲੇ ਜੋੜ ਕੀਤਾ ਦਿਲਾਂ ਦੀ ਜ਼ਮੀਨ ਦਾ ਮੁਰੱਬਾ। ਮੁਰੱਬੇ ਦੇ ਤਾਂ ਸੱਜੇ ਪਾਸੇ ਗਮਾਂ ਦੀਆਂ ਪੈਲੀਆਂ, ਕੀ ਦੱਸੀਏ ਜੀ ਜਿਨ੍ਹਾਂ। ਇਹ ਗੋਰੀ ਗਾਣਾ ਗਾ ਰਹੀ ਹੈ। Can, can you just stand up for two minutes? Please stand up. You have to. ਮੈਂ ਹੈਰਾਨ ਆ, ਮੈਨੂੰ ਲੱਗਦਾ ਜਰਮਨ ਹੈ ਇੱਥੋਂ ਦੀ। ਤੁਸੀਂ ਗਾਣਾ ਤੁਹਾਨੂੰ you know the song. ਮੇਰਾ ਮਨਪਸੰਦ ਗਾਣਾ ਹੈ ਕਹਿੰਦੇ। That's it. ਆਪਣਾ ਤਾਂ ਫਰੈਂਕਫਰਟ ਆਉਣਾ ਸਫਲ ਹੋ ਗਿਆ ਜੀ, ਤੁਹਾਡਾ ਨਹੀਂ ਪਤਾ ਮੈਨੂੰ। ਸਤਿ ਸ੍ਰੀ ਅਕਾਲ। Thank you very much. ਚਲੋ ਜੀ, ਹੁਣ ਆਪਾਂ ਗਾਉਂਦੇ ਆ ਦਾ ਤੇਰੇ ਵਾਸਤੇ ਵੇ ਸੱਜਣਾ ਪੀੜਾਂ ਅਸੀਂ ਹੰਢਾਈਆਂ ਤੇਰੇ ਵਾਸਤੇ। ਸਰਮਾਏ ਜ਼ਿੰਦਗੀ ਦੇ, ਸਰਮਾਏ ਜ਼ਿੰਦਗੀ ਦੇ, ਇਹੀ ਦੌਲਤਾਂ ਕਮਾਈਆਂ ਤੇਰੇ ਵਾਸਤੇ ਵੇ ਸੱਜਣਾ,
ਪੀੜਾਂ ਅਸੀਂ ਹੰਢਾਈਆਂ
ਤੇਰੇ ਵਾਸਤੇ
ਵੇ ਸੱਜਣਾ, ਪੀੜਾਂ ਅਸੀਂ ਹੰਢਾਈਆਂ।
ਦੋ ਮਰਮਰੀ ਸੁਨੇਹੇ ਤੈਨੂੰ ਦੇਣ ਜੇ ਹਵਾਵਾਂ, ਇੱਕ ਮੇਰੀ ਆਸ਼ਿਕੀ ਦਾ, ਦੂਜੇ ਚ ਨੇ ਦੁਆਵਾਂ। ਸ਼ਾਇਦ ਤੂੰ ਮੁਸਕਰਾਵੇਂ ਕੀ ਭੇਜਿਆ ਸ਼ਦਾਈਆਂ ਤੇਰੇ ਵਾਸਤੇ ਵੇ ਸੱਜਣਾ,
ਪੀੜਾਂ ਅਸੀਂ ਹੰਢਾਈਆਂ।
ਤਰਾ ਤਰਾ ਤਰਾ।
ਇੱਕ ਤੂੰ ਹੀ ਨਹੀਂ ਸੀ ਮੰਨਿਆ, ਸਭ ਦੇਵਤੇ ਮਨਾਏ। ਪੀਰਾਂ ਨੇ ਦਾਤ ਵਰਗੇ ਅਹਿਸਾਸ ਝੋਲੀ ਪਾਏ। ਪਰ ਆਖਰਾਂ ਨੂੰ ਹੋਈਆਂ ਰੱਬ ਨਾਲ ਹੀ ਲੜਾਈਆਂ। ਤੇਰੇ ਵਾਸਤੇ
ਵੇ ਸੱਜਣਾ,
ਤੇਰੇ ਵਾਸਤੇ ਤੇਰੇ ਨੂਰ ਨੇ ਇਸ਼ਕ ਦੇ ਰਾਵਾਂ ਨੂੰ ਰੋਸ਼ਨਾਇਆ। ਤੇਰੇ ਨੈਣਾਂ ਨੇ ਤਾਂ ਸਾਨੂੰ ਕਾਗਜ਼ ਕਲਮ ਫੜਾਇਆ। ਸਰਤਾਜ ਦਾ ਖਜ਼ਾਨਾ ਇਹੋ ਰੂਹਾਂ ਜੋ ਜਰਮਨ ਆਈਆਂ। ਤੇਰੇ ਵਾਸਤੇ ਵੇ ਸੱਜਣਾ
ਪੀੜਾਂ ਅਸੀਂ ਹੰਢਾਈਆਂ।
ਸਰਮਾਏ ਜ਼ਿੰਦਗੀ ਦੇ, ਸਰਮਾਏ ਜ਼ਿੰਦਗੀ ਦੇ, ਇਹੀ ਦੌਲਤਾਂ ਕਮਾਈਆਂ।
ਤੇਰੇ ਵਾਸਤੇ ਵੇ ਸੱਜਣਾ ਪੀੜਾਂ।
ਚਲੋ ਇੱਕ ਇੱਕੋ ਮਿੱਕੇ ਦਾ ਗਾਣਾ ਵੀ ਗਾ ਲੈਂਦੇ ਹਾਂ। ਮਸਾਂ ਮੈਨੇ ਕੁ ਪਲ ਜੋੜੇ ਕਮਲੀਏ, ਪਿਆਰ ਦੇ ਹੁੰਦੇ ਨੇ ਦਿਨ ਥੋੜੇ। ਓ ਮਸਾਂ ਮੈਨੇ ਕੁ ਪਲ ਜੋੜੇ ਕਮਲੀਏ,
ਪਿਆਰ ਦੇ ਹੁੰਦੇ ਨੇ ਦਿਨ ਥੋੜੇ।
ਵਕਤਾਂ ਦਾ ਬਾਣੀਆਂ ਏ ਲੋਭੀ, ਦਿੱਤੇ ਹੋਏ ਪਲਾਂ ਨੂੰ ਨਾ ਮੋੜੇ। ਮਸਾਂ ਮੈਨੇ ਕੁ ਪਲ ਜੋੜੇ ਕਮਲੀਏ,
ਪਿਆਰ ਦੇ ਹੁੰਦੇ ਨੇ ਦਿਨ ਥੋੜੇ।
ਆ ਰੱਬ ਜੀ ਇਜਾਜ਼ਤਾਂ ਨਹੀਂ ਦਿੰਦੇ, ਉੱਡ ਜਾਣੇ ਸਾਹਾਂ ਦੇ ਪਰਿੰਦੇ। ਸੁਣ ਸਰਤਾਜ ਦੀਏ ਜਿੰਦੇ, ਆਖਰਾਂ ਨੂੰ ਪੈਣੇ ਨੇ ਵਿਛੋੜੇ। ਮਸਾਂ ਮੈਨੇ ਕੁ ਪਲ ਜੋੜੇ ਫਰੈਂਕਫਰਟ।
ਹੁੰਦੇ ਨੇ ਦਿਨ ਥੋੜੇ।